ਮਲੇਰਕੋਟਲਾ ਵਿਖੇ ਇੱਕ Indian Army ਦੇ ਜਵਾਨ ਤੇ ਜਾਨਲੇਵਾ ਹਮਲਾ ਹੋਇਆ ਸੀ, ਜਿਸ ਦੇ ਚੱਲਦਿਆਂ ਹੁਣ ਮਲੇਰਕੋਟਲਾ ਪੁਲਿਸ ਨੇ ਕਥਿਤ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਗਿਆ। ਤਿੰਨ ਜਾਣਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ ਇੱਕ ਨਗਰ ਕੌਂਸਲ ਮਲੇਰਕੋਟਲਾ ਦੇ ਸਾਬਕਾ ਪ੍ਰਧਾਨ ਵੀ ਸ਼ਾਮਲ ਹੈ। ਪੂਰੀ ਖਬਰ ਹੈ ਕਿ ਇੱਕ Indian Army ਦੇ ਜਵਾਨ ਤੇ ਜਿਹੜਾ ਜਾਨਲੇਵਾ ਹਮਲਾ ਹੋਇਆ ਸੀ, ਉਸ ਤੇ ਮਸਲੇ ਦੇ ਵਿੱਚ ਉਸ ਫੌਜੀ ਵੱਲੋਂ ਕਾਫੀ ਦੋਸ਼ ਲਗਾਏ ਗਏ ਸੀ, ਜਿਹਦੇ ਚੱਲਦਿਆਂ ਖਬਰ A B C Punjab ਨੇ ਪ੍ਰਮੁੱਖਤਾ ਦੇ ਨਾਲ ਦਿਖਾਈ ਤੇ ਫਿਰ ਮਾਮਲਾ ਦਰਜ ਮਲੇਰਕੋਟਲਾ ਪੁਲਿਸ ਵੱਲੋਂ ਕੀਤਾ ਗਿਆ। ਹਾਲਾਂਕਿ ਪੀੜਤ ਫੌਜੀ ਵੱਲੋਂ ਮਲੇਰਕੋਟਲਾ ਦੇ ਐਸਐਸਪੀ ਗਗਨਜੀਤ ਸਿੰਘ ਹੋਣਾ ਦੇ ਨਾਲ ਲਿਖਤੀ ਤੌਰ ਤੇ ਜਾਂ ਜ਼ਬਾਨੀ ਤੌਰ ਤੇ ਵੀ ਕੋਈ ਮੁਲਾਕਾਤ ਜਾਂ ਗੱਲਬਾਤ ਨਹੀਂ ਕੀਤੀ ਗਈ ਸੀ, ਲੇਕਿਨ ਖਬਰ ਜਦੋਂ ਨਸ਼ਰ ਹੁੰਦੀ ਹੈ ਤੇ ਫਿਰ ਐਸਐਸਪੀ ਮਲੇਰਕੋਟਲਾ ਦੇ ਹੁਕਮਾਂ ਤੋਂ ਬਾਅਦ ਸੰਬੰਧਿਤ ਥਾਣੇ ਦੇ ਵਿੱਚ ਕੇਸ ਰਜਿਸਟਰਡ ਕੀਤਾ ਜਾਂਦਾ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਥਿਤ ਦੋਸ਼ੀਆਂ ਦੇ ਖਿਲਾਫ ਤਿੰਨ ਸੌ ਸੱਤ, ਜਿਹੜੇ ਅੱਜ ਦੇ ਹਿਸਾਬ ਨਾਲ ਜਿਹੜਾ ਬੀਐਨਐਸਏ ਕਾਨੂੰਨ ਆ ਇੱਕ ਸੌ ਨੌਂ, ਇਸ ਤੋਂ ਇਲਾਵਾ ਤਿੰਨ ਸੌ ਤੇਤੀ, ਇੱਕ ਸੌ ਸਤਾਰਾਂ ਦੋ, ਤਿੰਨ ਸੌ ਚੌਵੀ ਦੀ ਚਾਰ, ਤਿੰਨ ਸੌ ਇਕਵੰਜਾ ਦੋ ਤੇ ਤਿੰਨ ਪੰਜ, ਇਹਦੇ ਤਹਿਤ ਤਿੰਨ ਜਾਣਿਆਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ ਦੇ ਵਿੱਚ ਮੁਹੰਮਦ ਸਦਾਗਰ, ਮੁਹੰਮਦ ਸਰਾਜ ਅਤੇ ਮੁਹੰਮਦ ਹਿਸਾਰ, ਇਹਨਾਂ ਦੇ ਖਿਲਾਫ ਜਿਹੜਾ ਵਾ ਇਹ ਮੁਕੱਦਮਾ ਦਰਜ ਕੀਤਾ ਗਿਆ। ਇਹ ਲਗਭਗ ਦੱਸਿਆ ਜਾ ਰਿਹਾ ਕਿ ਇੱਕੋ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੈਗੇ ਨੇ, ਜਿਨ੍ਹਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਗਿਆ। ਸ਼ਿਕਾਇਤ ਦੇ ਵਿੱਚ ਜਿਹੜੇ Indian Army ਦੇ ਫੌਜੀ ਜਵਾਨ ਅਬਦੁਲ ਸਤਾਰ ਨੇ ਸ਼ਿਕਾਇਤ ਦਰਜ ਕਰਵਾਈ ਸੀ। ਅਬਦੁਲ ਸਤਾਰ ਨੇ ਲਿਖਤੀ ਸ਼ਿਕਾਇਤ ਵਿੱਚ ਕਿਹਾ ਸੀ ਕਿ ਉਹ ਪਿੰਡ ਪੱਖੋਵਾਲ, ਥਾਣਾ ਸਦਾਰ, ਜ਼ਿਲ੍ਹਾ ਲੁਧਿਆਣਾ, ਉਮਰ ਕਰੀਬ ਚਾਲੀ ਸਾਲ ਦਾ ਵਾਸੀ ਹੈ ਤੇ ਪਤੇ ਦਾ ਰਹਿਣ ਵਾਲਾ। ਤੇ ਉਹਨੇ ਕਿਹਾ ਕਿ ਉਹ Security Defence Corps C D S C Bathinda ਵਿਖੇ ਬਤੌਰ ਸਿਪਾਹੀ ਦੀ ਡਿਊਟੀ ਕਰਦਾ ਤੇ ਮੈਂ ਆਪਣੀ ਡਿਊਟੀ ਤੇ ਮਿਤੀ ਵੀਹ ਜੁਲਾਈ ਵੀਹ ਸੌ ਪੱਚੀ ਨੂੰ ਛੁੱਟੀ ਲੈ ਕੇ ਆਪਣੇ ਘਰ ਆ ਗਿਆ ਸੀ ਤੇ ਮਿਤੀ ਤਿੰਨ ਅਗਸਤ ਵੀਹ ਸੌ ਪੱਚੀ ਨੂੰ ਆਪਣੇ ਕੰਮਕਾਰ ਦੇ ਸੰਬੰਧ ਵਿੱਚ ਆਪਣੇ ਰਿਸ਼ਤੇਦਾਰ ਸਾਹਿਬਦੀਨ ਪੁੱਤਰ ਜਮਾਲਦੀਨ ਵਾਸੀ ਮੰਡੀ ਅਹਿਮਦਗੜ੍ਹ ਵਿਖੇ ਮੋਟਰਸਾਈਕਲ ਨੰਬਰ ਜਿਹੜਾ ਸੀ ਐਚ ਜ਼ੀਰੋ ਇੱਕ ਸੀ ਟੀ ਬੱਤੀ ਅਠਾਨਵੇਂ ਰਿਸ਼ ਮਾਰਕਾ ਬੁਲਟ, ਰੰਗ ਕਾਲਾ ਪਰ ਸਵਾਰ ਹੋ ਕੇ ਗਿਆ ਸੀ। ਤਾਂ ਜਦੋਂ ਮੈਂ ਆਪਣੇ ਰਿਸ਼ਤੇਦਾਰ ਸਾਹਿਬਦੀਨ ਉਕਤ ਦੀ ਕਰਿਆਨੇ ਦੀ ਦੁਕਾਨ ਅੰਦਰ ਬੈਠ ਕੇ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਸੀ, ਤਾਂ ਵਕਤ ਕਰੀਬ ਚਾਰ ਵਜੇ ਦਾ ਹੋਵੇਗਾ, ਜਦੋਂ ਮੁਹੰਮਦ ਸਦਾਗਰ, ਮੁਹੰਮਦ ਸਰਾਜ ਅਤੇ ਮੁਹੰਮਦ ਹਿਸਾਰ ਪੁੱਤਰ ਗੁਲਜ਼ਾਰ ਮੁਹੰਮਦ ਵਾਸੀ ਦਲੀਜ ਰੋਡ ਅਹਿਮਦਗੜ੍ਹ ਆਏ। ਇਹਨਾਂ ਸਾਰਿਆਂ ਕੋਲ ਲੋਹੇ ਦੀਆਂ ਰਾਡਾਂ ਫੜੀਆਂ ਹੋਈਆਂ ਸੀ, ਤਾਂ ਮੁਹੰਮਦ ਸਦਾਗਰ ਉਕਤ ਨੇ ਆਉਣ ਸਾਰ ਹੀ ਆਪਣੇ ਹੱਥ ਵਿੱਚ ਫੜੀ ਲੋਹੇ ਦੀ ਰਾਡ ਦੁਕਾਨ ਦੇ ਬਾਹਰ ਖੜੇ ਪਹਿਲਾਂ ਮੋਟਰਸਾਈਕਲ ਦੀ ਟੈਂਕੀ ਤੇ ਮਾਰੀ ਤੇ ਫਿਰ ਸਾਰੇ ਵਿਅਕਤੀ ਮੇਰੇ ਰਿਸ਼ਤੇਦਾਰ ਦੀ ਦੁਕਾਨ ਅੰਦਰ ਆ ਗਏ ਤੇ ਗਾਲੀ ਗਲੋਚ ਕਰਦੇ ਹੋਏ ਮੁਹੰਮਦ ਸਦਾਗਰ ਨੇ ਉਕਤ ਆਪਣੇ ਹੱਥ ਵਿੱਚ ਫੜੀ ਹੋਈ ਰਾਡ ਲੋਹਾ ਸਿੱਧਾ ਮੇਰੇ ਸਿਰ ਤੇ ਮਾਰਿਆ ਅਤੇ ਹਸਾਰ ਮੁਹੰਮਦ ਉਕਤ ਨੇ ਆਪਣੇ ਹੱਥ ਵਿੱਚ ਜਿਹੜੀ ਲੋਹੇ ਦੀ ਰਾਡ ਫੜੀ ਸੀ ਮੇਰੇ ਸਿਰ ਤੇ ਵਾਰ ਕੀਤੀ ਤੇ ਮੇਰੇ ਸਿਰ ਤੇ ਕਾਫੀ ਜ਼ਿਆਦਾ ਖੂਨ ਨਿਕਲਣ ਲੱਗ ਗਿਆ। ਤਾਂ ਮੇਰੇ ਰਿਸ਼ਤੇਦਾਰ ਸਾਹਿਬਦੀਨ ਅੱਗੇ ਹੋ ਕੇ ਮੈਨੂੰ ਛਡਾਉਣ ਲੱਗੇ, ਜਿਸ ਦੀ ਵੀ ਉਕਤਾਨ ਵਿਅਕਤੀਆਂ ਨੇ ਰਾਡਾਂ ਦੇ ਨਾਲ ਕੁੱਟਮਾਰ ਕੀਤੀ ਤੇ ਸੱਟਾਂ ਵੀ ਮਾਰੀਆਂ। ਇਹ ਵੀ ਲਿਖਿਆ ਗਿਆ ਸ਼ਿਕਾਇਤ ਵਿੱਚ ਮੇਰੇ ਅੱਖਾਂ ਅੱਗੇ ਖੂਨ ਦੇ ਧੱਬੇ ਆ ਗਏ ਤੇ ਮੈਨੂੰ ਦਿਖਣਾ ਘਟ ਗਿਆ ਸੀ ਤੇ ਉਕਤ ਵਿਅਕਤੀਆਂ ਨੇ ਮੈਨੂੰ ਫੜ ਕੇ ਦੁਕਾਨ ਤੋਂ ਬਾਹਰ ਘੜੀਸ ਲਿਆ ਤੇ ਸਾਰਿਆਂ ਜਣਿਆਂ ਨੇ ਮੇਰੇ ਤੇ ਹਥਿਆਰਾਂ ਨਾਲ ਜਿਹੜੇ ਨੇ ਲਗਾਤਾਰ ਵਾਰ ਕਰਨੇ ਸ਼ੁਰੂ ਕਰ ਦਿੱਤੇ ਤੇ ਉਕਤ ਵਿਅਕਤੀਆਂ ਨੇ ਲਲਕਾਰੇ ਵੀ ਮਾਰੇ ਕਿ ਅੱਜ ਇਹਨੂੰ ਇੱਥੇ ਹੀ ਮਾਰ ਦੇਣਾ ਹੈਗਾ ਤੇ ਤਾਂ ਜੋ ਇਹ ਦੁਬਾਰਾ ਮੁੱਦਾ ਉਠਾਉਣ ਜੋਗਾ ਨਾ ਰਵੇ। ਮੁਹੰਮਦ ਸਰਾਜ ਉਕਤ ਆਪਣੇ ਭਰਾਵਾਂ ਨੂੰ ਹਦਾਇਤ ਦੇ ਰਿਹਾ ਸੀ ਕਿ ਸਿਰ ਵਿੱਚ ਮਾਰੋ ਤਾਂ ਜੋ ਇਹ ਜਿੰਦਾ ਨਾ ਰਹਿ ਸਕੇ ਤੇ ਮੁਹੰਮਦ ਸਰਾਜ ਨੇ ਉਕਤ ਮੇਰੀ ਖੱਬੀ ਬਾਂਹ ਤੇ ਵੀ ਆਪਣੇ ਹੱਥ ਵਿੱਚ ਫੜੀ ਰਾਡ ਜੋ ਲੋਹੇ ਦੀ ਉਸ ਨਾਲ ਕਈ ਵਾਰ ਕੀਤੇ ਤੇ ਰੌਲਾ ਸੁਣ ਕੇ ਉੱਥੇ ਵੱਡੀ ਗਿਣਤੀ ਦੇ ਲੋਕ ਇਕੱਠੇ ਹੋ ਗਏ ਤੇ ਇਸ ਦੌਰਾਨ ਸਾਹਿਬਦੀਨ ਦਾ ਪਿਤਾ ਜਮਾਲਦੀਨ ਵੀ ਆ ਗਏ, ਜਿਸ ਨੇ ਰੌਲਾ ਪਾ ਗਿਆ ਕਿ ਪੁਲਿਸ ਆ ਰਹੀ ਹੈ। ਤਾਂ ਮੁਹੰਮਦ ਸਰਾਜ ਉਕਤ ਨੇ ਇਹ ਕਹਿ ਕੇ ਕਿ ਮਰ ਗਿਆ, ਚਲੋ ਆਪਾਂ ਮੌਕੇ ਤੋਂ ਭੱਜ ਚਲੀਏ, ਤੇ ਉਕਤ ਵਿਅਕਤੀ ਆਪਣੇ ਹਥਿਆਰਾਂ ਸਮੇਤ ਮੌਕੇ ਤੋਂ ਭੱਜ ਗਏ ਤੇ ਧਮਕੀਆਂ ਤੇ ਲਲਕਾਰੇ ਮਾਰੇ ਸੀ ਕਿ ਫਿਰ ਮੌਕਾ ਜਿਹੜਾ ਵਾ ਮਿਲੇਗਾ ਤੇ ਦੇਖਾਂਗੇ। ਨਾਲ ਹੀ ਉਹਨਾਂ ਕਿਹਾ ਕਿ ਇਕੱਠ ਵਿੱਚ ਕੁਝ ਵਿਅਕਤੀਆਂ ਨੇ ਮੈਨੂੰ ਚੁੱਕ ਕੇ ਦੁਕਾਨ ਦੇ ਅੰਦਰ ਬਿਠਾ ਦਿੱਤਾ ਤੇ ਮੈਨੂੰ ਅਤੇ ਮੇਰੇ ਰਿਸ਼ਤੇਦਾਰ ਸਾਹਿਬਦੀਨ ਨੂੰ ਜਮਾਲਦੀਨ ਨੇ ਸਵਾਰੀ ਦਾ ਇੰਤਜ਼ਾਮ ਕਰਕੇ ਸਿਵਲ ਹਸਪਤਾਲ ਅਹਿਮਦਗੜ੍ਹ ਲੈ ਗਏ, ਜਿੱਥੇ ਮੈਨੂੰ ਡਾਕਟਰ ਸਾਹਿਬ ਨੇ ਹਾਇਰ ਸੈਂਟਰ ਰੈਫਰ ਕੀਤਾ ਤੇ ਸਾਹਿਬਦੀਨ ਨੂੰ ਸਿਵਲ ਹਸਪਤਾਲ ਮਲੇਰਕੋਟਲਾ ਰੈਫਰ ਕੀਤਾ। ਤੇ ਫਿਰ ਜਮਾਲਦੀਨ ਮੇਰੇ ਭਰਾ ਜ਼ਮੀਰ ਹੁਸੈਨ ਨੂੰ ਫੋਨ ਤੇ ਬੁਲਾਇਆ, ਜਿਸ ਨੇ ਮੈਨੂੰ ਇਲਾਜ ਲਈ ਏਅਰ ਫੋਰਸ ਨੌ ਵਿੰਗ ਹਸਪਤਾਲ ਹਲਵਾਰਾ ਵਿੱਚ ਦਾਖਲ ਕਰਵਾ ਦਿੱਤਾ ਸੀ, ਜਿੱਥੇ ਜੇਰੇ ਇਲਾਜ ਹਾਂ। ਇਹ ਵੀ ਦੱਸਿਆ ਕਿ ਰੰਜਿਸ਼ ਕੀ ਹੈ ਕਿ ਉਹਨੇ ਦੱਸਿਆ ਕਿ ਸਾਲ ਵੀਹ ਸੌ ਤੇਈ ਵਿੱਚ ਮੇਰਾ ਮੁਹੰਮਦ ਸਦਾਗਰ ਉਕਤ ਨਾਲ ਸਾਡੇ ਪਲਾਟ ਜੋ ਦਲੀਜ ਰੋਡ ਅਹਿਮਦਗੜ੍ਹ ਵਿਖੇ ਹੀ ਸੰਬੰਧੀ ਝਗੜਾ ਚੱਲਦਾ ਸੀ, ਜਿਸ ਕਰਕੇ ਮੁਹੰਮਦ ਸਦਾਗਰ ਤੇ ਮੁਕੱਦਮਾ ਦਰਜ ਹੋ ਗਿਆ ਸੀ। ਇਸੇ ਰੰਜਿਸ਼ ਕਰਕੇ ਉਕਤ ਵਿਅਕਤੀਆਂ ਨੇ ਉਹਦੇ ਤੇ ਹਥਿਆਰਾਂ ਨਾਲ ਲੈਸ ਹੋ ਕੇ ਹਮਲਾ ਕੀਤਾ ਤੇ ਵਕੂ ਵਾਲੀ ਜਗ੍ਹਾ ਦੀ ਵੀਡੀਓਗ੍ਰਾਫੀ ਵੀ ਹਾਸਲ ਕੀਤੀ। ਜਦੋਂ ਇਹ ਜਿਹੜੇ ਬਿਆਨ ਜਿਹੜੇ ਦਰਜ ਕੀਤੇ ਗਏ ਨੇ ਇਸ ਸਬੰਧ ਵਿੱਚ, ਹੁਣ ਇਹਨਾਂ ਦੇ ਖਿਲਾਫ ਜਿਹੜਾ ਵਾ ਉਹ ਮੁਕੱਦਮਾ ਮਲੇਰਕੋਟਲਾ ਪੁਲਿਸ ਨੇ ਜਿਹੜਾ ਵਾ ਦਰਜ ਕਰ ਲਿਆ ਹੈ। ਇਸ ਸਬੰਧ ਵਿੱਚ ਮਲੇਰਕੋਟਲਾ ਪੁਲਿਸ ਨੇ ਐਫ ਆਈ ਆਰ ਦੇ ਵਿੱਚ ਇਹ ਵੀ ਲਿਖਿਆ ਹੈਗਾ ਕਿ ਅੱਜ ਇੱਕ ਟੈਲੀਫੋਨ ਥਾਣਾ ਸੁਧਾਰ ਤੋਂ ਮੁੱਖ ਮੁੰਸ਼ੀ ਨੂੰ ਮਿਲ ਆਇਆ ਸੀ, ਜਿਹਦੇ ਵਿੱਚ ਅਬਦੁਲ ਸਤਾਰ ਪੁੱਤਰ ਅਬਦੁਲ ਗਫੂਰ ਵਾਸੀ ਪਿੰਡ ਪੱਖੋਵਾਲ ਜੋ ਸ਼ਹਿਰ ਅਹਿਮਦਗੜ੍ਹ ਵਿਖੇ ਲੜਾਈ ਹੋਣ ਕਰਕੇ ਇਲਾਜ ਲਈ ਏਅਰ ਫੋਰਸ ਨੌ ਵਿੰਗ ਹਸਪਤਾਲ ਹਲਵਾਰਾ ਵਿਖੇ ਦਾਖਲ ਹੈ, ਜਿਸ ਉਹਨੇ ਦੱਸਿਆ ਕਿ ਜਿਹੜੀ ਸਾਰੀ ਜਿਹੜੀ ਕਾਰਵਾਈ ਹੈ ਜਿਸ ਦੇ ਚੱਲਦਿਆਂ ਫਿਰ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ। ਇਹ ਵੀ ਦੱਸਿਆ ਗਿਆ ਕਿ ਜਿਹੜੀ ਡਾਕਟਰਾਂ ਵੱਲੋਂ ਐਮ ਐਲ ਆਰ ਆਰ ਕੱਟੀ ਗਈ ਆ, ਉਹਦੇ ਵਿੱਚ ਵੀ ਜਿਸ ਵਿੱਚ ਡਾਕਟਰ ਨੇ ਕੁੱਲ ਦਸ ਸੱਟਾਂ ਜਿਹੜੀਆਂ ਵਾ ਦੱਸੀਆਂ ਕਿ ਦਸ ਸੱਟਾਂ ਲੱਗੀਆਂ, ਜੋ ਸਾਰੀਆਂ ਸੱਟਾਂ ਗ੍ਰੀਵੀਅਸ ਲਿਖੀਆਂ ਗਈਆਂ ਨੇ। ਤੇ ਫਿਰ ਇਹਦੇ 'ਚ ਦੱਸਿਆ ਗਿਆ ਕਿ ਏਐਸਆਈ ਸਮੇਤ ਸਾਰੇ ਕਰਮਚਾਰੀ ਜਿਹੜੇ ਨਾਲ ਗਏ ਸੀ, ਉਹਨਾਂ ਨੇ ਏਅਰ ਫੋਰਸ ਨੌ ਵਿੰਗ ਹਸਪਤਾਲ ਹਲਵਾਰਾ ਪੁੱਜ ਕੇ ਪੀੜਤ ਦਾ ਜਿਹੜਾ ਵਾ ਬਿਆਨ ਦਰਜ ਕੀਤਾ ਹੈ। ਹੁਣ ਇਸ ਮਸਲੇ ਦੇ ਵਿੱਚ ਚਾਹੇ ਮਲੇਰਕੋਟਲਾ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਹੁਣ ਮੁਕੱਦਮਾ ਦਰਜ ਹੋਣ ਤੋਂ ਬਾਅਦ ਜਿਹੜੇ ਨੇ ਦੋਸ਼ੀ ਜਿਹੜੇ ਕਥਿਤ ਨੇ ਉਹ ਫਰਾਰ ਦੱਸੇ ਜਾ ਰਹੇ ਨੇ। ਉਧਰ ਪੀੜਤ ਧਿਰ ਦਾ ਇਹ ਕਹਿਣਾ ਹੈਗਾ ਕਿ ਇਹਦੇ ਵਿੱਚ ਜਿਹੜੇ ਨੇ ਉਹਨਾਂ ਤੇ ਜਾਨਲੇਵਾ ਹਮਲਾ ਕਰਨ ਵਾਲਿਆਂ ਦੇ ਵਿੱਚ ਜਿਹੜੇ ਨੇ ਇੱਕ ਪਾਰਟੀ ਦੇ ਵੀ ਲੀਡਰ ਨੇ ਤੇ ਇੱਕ ਨਗਰ ਕੌਂਸਲ ਮਲੇਰਕੋਟਲਾ ਦਾ ਸਾਬਕਾ ਪ੍ਰਧਾਨ ਵੀ ਰਹਿ ਚੁੱਕਾ ਹੈ। ਉਧਰ ਜਿਹੜੇ ਨਗਰ ਕੌਂਸਲ ਮਲੇਰਕੋਟਲਾ ਦਾ ਸਾਬਕਾ ਪ੍ਰਧਾਨ ਰਹਿ ਚੁੱਕੇ ਉਹ ਸਰਾਜ ਮੁਹੰਮਦ ਹੈ। ਸਰਾਜ ਮੁਹੰਮਦ ਸਮੇਤ ਸੁਦਾਗਰ ਮੁਹੰਮਦ ਅਤੇ ਹਿਸਾਰ ਮੁਹੰਮਦ ਤੇ ਕੇਸ ਰਜਿਸਟਰਡ ਹੋਇਆ, ਜਿੱਥੇ ਸਰਾਜ ਮੁਹੰਮਦ ਨਗਰ ਕੌਂਸਲ ਅਹਿਮਦਗੜ੍ਹ ਦਾ ਸਾਬਕਾ ਪ੍ਰਧਾਨ ਹੈ, ਉੱਥੇ ਹੀ ਹਿਸਾਰ ਮੁਹੰਮਦ ਇੱਕ ਡਾਕਟਰ ਦੇ ਤੌਰ ਤੇ ਉਹਦੀ ਜਿਹੜੀ ਆ ਪਛਾਣ ਹੋਈ ਆ। ਲੇਕਿਨ ਹਾਲੇ ਪੁਲਿਸ ਜਿਹੜੀ ਆ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਪਾਈ, ਪਰ ਦੱਸਿਆ ਜਾ ਰਿਹਾ ਕਿ ਜਿਹੜੇ ਕਥਿਤ ਦੋਸ਼ੀ ਆ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਉਹ ਫਰਾਰ ਦੱਸੇ ਜਾ ਰਹੇ ਨੇ। ਪਰ ਉਧਰ ਪੁਲਿਸ ਦਾ ਕਹਿਣਾ ਹੈਗਾ ਕਿ ਇਸ ਮਸਲੇ ਦੇ ਵਿੱਚ Indian Army ਦੇ ਜਵਾਨ ਨੂੰ ਇਨਸਾਫ ਦਿੱਤਾ ਜਾਊਗਾ ਔਰ ਜਿਸ ਨੇ ਵੀ ਕਾਨੂੰਨ ਤੋੜਿਆ ਉਹਦੇ ਖਿਲਾਫ ਜਿਹੜੀ ਆ ਪਰਚਾ ਦਰਜ ਕਰ ਲਿਆ ਗਿਆ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਜਲਦ ਕੀਤੀਆਂ ਜਾਣਗੀਆਂ। ਹਾਲਾਂਕਿ ਪੀੜਤ ਧਿਰ ਵੱਲੋਂ ਹਾਲੇ ਵੀ ਦੋਸ਼ ਲਗਾਏ ਜਾ ਰਹੇ ਹੈਗੇ ਨੇ ਕਿ ਜਿਹੜੀਆਂ ਬਣਦੀਆਂ ਜਿਹੜੀਆਂ ਧਾਰਾਵਾਂ ਨੇ ਉਹ ਨਹੀਂ ਲਾਈਆਂ ਗਈਆਂ ਹੈਗੀਆਂ। ਉਹਨਾਂ ਦਾ ਇਹ ਕਹਿਣਾ ਹੈਗਾ ਕਿ ਤਿੰਨ ਸੌ ਸੱਤ ਜਿਹੜੀ ਆ ਉਹ ਲਗਾਉਣੀ ਚਾਹੀਦੀ ਹੈਗੀ ਆ। ਜਿਹੜੀ F I R F I R ਦੇ ਵਿੱਚ ਤਿੰਨ ਸੌ ਸੱਤ ਮਤਲਬ ਬੀ ਐਨ ਐਸ ਏ ਕਾਨੂੰਨ ਮੁਤਾਬਕ ਅੱਜ ਕੱਲ੍ਹ ਇੱਕ ਸੌ ਨੌ ਨਹੀਂ ਲੱਗੀ, ਲੇਕਿਨ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਇਸ ਮਸਲੇ ਦੇ ਵਿੱਚ ਧਾਰਾ ਇੱਕ ਸੌ ਨੌ ਵੀ ਜੋੜ ਦਿੱਤੀ ਗਈ ਹੈ। ਉਧਰ ਜਿਹੜੇ ਅਕਸਰ ਹੀ ਅਜਿਹੇ ਮਸਲਿਆਂ ਨੂੰ ਲੈ ਕੇ ਲੋਕਾਂ ਤੱਕ ਜਾਂ ਸਰਕਾਰ ਤੱਕ ਉਠਾਉਂਦੇ ਰਹਿੰਦੇ ਨੇ ਸਤਨਾਮ ਸਿੰਘ ਦਾਊ, ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਇਸ ਮਸਲੇ ਦੇ ਵਿੱਚ ਕੁਝ ਵਿਚਾਰ ਰੱਖੇ ਨੇ। ਉਹਨਾਂ ਨੇ ਕਿਹਾ ਕਿ ਇੱਕ ਫੌਜੀ ਤੇ ਜਾਨਲੇਵਾ ਹਮਲਾ ਚੌਵੀ ਘੰਟੇ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਮਾਮੂਲੀ ਧਾਰਾਵਾਂ ਨਾਲ ਪਰਚਾ ਦਰਜ ਕਰਕੇ ਹਮਲਾਵਰਾਂ ਨੂੰ ਲਾਭ ਦਿੱਤਾ। ਉਹਨਾਂ ਦੱਸਿਆ ਕਿ ਮਲੇਰਕੋਟਲਾ ਜ਼ਿਲ੍ਹੇ ਦਾ ਫੌਜੀ ਜਿਸ ਦਾ ਇੱਕ ਪਲਾਟ ਲਈ ਝਗੜਾ ਚੱਲਦਾ ਸੀ ਤੇ ਉਹ ਆਪਣੇ ਪਲਾਟ ਦੀਆਂ ਸ਼ਿਕਾਇਤਾਂ ਦੀ ਪੈਰਵਾਈ ਕਰਦਾ ਰਹਿੰਦਾ ਸੀ। ਹੁਣ ਇਹ ਫੌਜੀ ਛੁੱਟੀ ਆਇਆ ਸੀ ਤੇ ਬਾਜ਼ਾਰ ਵਿੱਚ ਕਿਸੇ ਦੁਕਾਨ ਤੇ ਕੰਮ ਤੇ ਗਿਆ ਸੀ ਤੇ ਦੁਕਾਨ ਵਿੱਚੋਂ ਕੱਢ ਕੇ ਉਸ ਨੂੰ ਬੇਰਹਿਮ ਤਰੀਕੇ ਨਾਲ ਇੱਕ ਜਿਹੜਾ ਵਾ ਉਸ ਨਾਲ ਕੁੱਟਮਾਰ ਕੀਤੀ ਗਈ ਤੇ ਉਹ 'ਤੇ ਜਾਨਲੇਵਾ ਹਮਲਾ ਕੀਤਾ ਗਿਆ। ਸਰੀਰ ਦੀਆਂ ਹੱਡੀਆਂ ਵੀ ਤੋੜ ਦੀ ਦਿੱਤੀਆਂ ਗਈਆਂ। ਮਰਿਆ ਸਮਝ ਕੇ ਕਥਿਤ ਜਿਹੜੇ ਦੋਸ਼ੀ ਹਮਲਾਵਰ ਉਹ ਭੱਜ ਗਏ। ਉਸ ਨੂੰ ਫੌਜੀ ਨੂੰ ਬਚਾਉਣ ਆਏ ਦੁਕਾਨਦਾਰਾਂ ਤੇ ਵੀ ਇਹ ਖਿੱਚ ਕੇ ਉਹਨਾਂ ਨੇ ਹਮਲਾ ਕੀਤਾ ਹੈਗਾ ਤੇ ਉਸੇ ਜਿਹੜੇ ਸਾਥੀ ਸੀ ਜਿਹੜੇ ਫੌਜੀ ਨੂੰ ਛੁਡਾਉਣੇ, ਉਹਨਾਂ ਦੇ ਵੀ ਦੰਦ ਟੁੱਟ ਗਏ ਤੇ ਕਈ ਹੋਰ ਸੱਟਾਂ ਲੱਗੀਆਂ ਨੇ। ਉਹਨਾਂ ਕਿਹਾ ਫੌਜੀ ਜਾਨ ਬਚਾਉਂਦਾ ਹੈ ਪੁਲਿਸ ਸਟੇਸ਼ਨ ਦੀ ਐਸਐਚਓ ਕੋਲ ਗਿਆ ਤੇ ਮਿੰਨਤਾਂ ਵੀ ਕੀਤੀਆਂ ਕਿ ਪੁਲਿਸ ਉਸ ਨੂੰ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾ ਦੇਵੇ, ਕਿਉਂਕਿ ਅਗਰ ਉਹ ਇਕੱਲਾ ਜਾਏਗਾ ਤੇ ਰਸਤੇ ਵਿੱਚ ਫਿਰ ਉਹਦੀ ਜਾਨ ਨੂੰ ਖਤਰਾ। ਸਤਨਾਮ ਸਿੰਘ ਦਾਊ ਹੁਣੀ ਕਹਿੰਦੇ ਇਸ ਮਸਲੇ ਵਿੱਚ ਲਿਖਦੇ ਨੇ ਕਿ ਅੱਗਿਓਂ ਐਸਐਚਓ ਦਾ ਜਵਾਬ ਸੀ ਕਿ ਹਸਪਤਾਲ ਲਿਜਾਉਣਾ ਸਾਡਾ ਕੰਮ ਨਹੀਂ ਆ, ਤੁਸੀਂ ਖੁਦ ਜਾਓ, ਬਾਅਦ 'ਚ ਵੇਖਾਂਗੇ ਕਿ ਕਰਨਾ ਕੀ ਆ। ਇਹ ਪੀੜਤ ਮੁਤਾਬਕ ਪੁਲਿਸ ਨਾਲ ਜਿਹੜਾ ਵਾ ਇਹ ਜਿਹੜੇ ਨੇ ਇਲਜ਼ਾਮ ਲਗਾਏ ਗਏ ਨੇ ਕਿ ਸੈਟਿੰਗ ਸੀ ਤੇ ਸੈਟਿੰਗ ਕਰਕੇ ਉਹਨਾਂ ਤੇ ਹਮਲਾ ਹੋਇਆ। ਇਹ ਅਹਿਮਦਗੜ੍ਹ ਪੁਲਿਸ ਤੇ ਪੀੜਤ ਨੇ ਦੋਸ਼ ਲਗਾਏ ਨੇ। ਇਹ ਵੀ ਲਿਖਿਆ ਗਿਆ ਕਿਸੇ ਤਰੀਕੇ ਨਾਲ ਲੋਕ ਇਸ ਫੌਜੀ ਨੂੰ ਹਸਪਤਾਲ ਲੈ ਗਏ, ਪਰੰਤੂ ਪੁਲਿਸ ਨੇ ਕੋਈ ਪਰਚਾ ਨਹੀਂ ਦਰਜ ਕੀਤਾ ਤੇ ਨਾ ਹੀ ਬਿਆਨ ਲਏ। ਤੇ ਅੱਜ ਤਕਰੀਬਨ ਚਾਰ ਵਜੇ ਜਦੋਂ ਮਾਮਲਾ ਧਿਆਨ ਵਿੱਚ ਆਇਆ ਤਾਂ ਮਾਮਲਾ ਜਨਤਕ ਹੋਇਆ, ਤਾਂ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਤੇ ਮਾਮਲਾ ਫਿਰ ਐਸਐਸਪੀ ਮਲੇਰਕੋਟਲਾ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਨੇ ਪਰਚਾ ਦਰਜ ਕਰ ਲਿਆ, ਪਰੰਤੂ ਜਾਨਲੇਵਾ ਹਮਲੇ ਦੀਆਂ ਧਾਰਾਵਾਂ ਜਿਹੜੀਆਂ ਵਾ ਉਹ ਸ਼ਾਮਲ ਨਹੀਂ ਕੀਤੀਆਂ ਗਈਆਂ ਤੇ ਪਰਚਾ ਕਮਜ਼ੋਰ ਜਿਹੜਾ ਵਾ ਉਹ ਦਰਜ ਕੀਤਾ ਗਿਆ ਜਾਂ ਕਮਜ਼ੋਰ ਬਣਾਇਆ ਗਿਆ। ਉਹਨਾਂ ਨੇ ਇਹ ਵੀ ਮੰਗ ਕੀਤੀ, ਪੰਜਾਬ ਪੁਲਿਸ ਦੇ ਅਫਸਰਾਂ ਨੂੰ ਬੇਨਤੀ ਕੀਤੀ ਕਿ ਸੰਬੰਧਿਤ ਥਾਣੇ ਦੇ ਸੀਸੀਟੀਵੀ ਚੈੱਕ ਕੀਤੇ ਜਾਣ ਅਤੇ ਐਸਐਚਓ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਫੌਜੀ ਵੀਰ ਨੂੰ ਇਨਸਾਫ ਦੇ ਲਈ ਬਣਦੀਆਂ ਸਾਰੀਆਂ ਧਾਰਾਵਾਂ ਵਿੱਚ ਜਿਹੜੀਆਂ ਵਾ ਉਹ ਐਫ ਆਈ ਆਰ ਦੇ ਵਿੱਚ ਸ਼ਾਮਲ ਕੀਤੀਆਂ ਜਾਣ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆ ਕਿ ਦੇਖਦੇ ਰਹੋ ABC Punjab. ਧੰਨਵਾਦ।